ਅੱਜ ਦੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਭ ਤੋਂ ਅਮੀਰ ਗੈਂਗਸਟਰ ਦੀ। ਉਹ ਗੈਂਗਸਟਰ ਜੋ ਕਿ ਕਿਸੇ ਵੇਲੇ ਆਈਡਲ ਹੁੰਦਾ ਸੀ, ਕਬੱਡੀ ਖੇਡਦਾ ਸੀ, ਪਰ ਅੱਜ ਜੁਰਮ ਦੀ ਦੁਨੀਆ ਦੇ ਵਿੱਚ ਅੱਜ ਇੰਨਾ ਅੱਗੇ ਨਿਕਲ ਚੁੱਕਿਆ ਹੈ ਕਿ ਉਸਨੇ ਪਿੱਛੇ ਮੁੜ ਕੇ ਕਦੇ ਵੇਖਿਆ ਨਹੀਂ। ਗੱਲ jaggubhagwanpuria ਦੀ, ਜੋ ਕਿ ਗੁਰਦਾਸਪੁਰ ਦੇ ਪਿੰਡ ਭਗਵਾਨਪੁਰ ਦੇ ਵਿੱਚ ਪੈਦਾ ਹੁੰਦਾ ਹੈ। ਮਾਤਾ ਪਿਤਾ ਬਹੁਤ ਲਾਡ ਨਾਲ ਆਪਣੇ ਪੁੱਤ ਦਾ ਨਾਮ ਜਸਪ੍ਰੀਤ ਰੱਖਦੇ ਨੇ, ਪਰ ਜਿਵੇਂ ਜਿਵੇਂ ਸਕੂਲ ਦੇ ਵਿੱਚ ਪੜ੍ਹਾਈ ਕਰਦਾ ਹੈ, ਕਬੱਡੀ ਦਾ ਸ਼ੌਂਕ ਹੁੰਦਾ ਹੈ, ਬਹੁਤ ਵਧੀਆ ਕਬੱਡੀ ਦਾ ਪਲੇਅਰ ਮੰਨਿਆ ਜਾਂਦਾ ਹੈ ਤੇ ਉਸ ਨੂੰ ਬਹੁਤ ਸਾਰੇ ਨੌਜਵਾਨ ਤੇ ਖਿਡਾਰੀ ਆਪਣਾ ਆਈਡਲ ਮੰਨਣਾ ਸ਼ੁਰੂ ਕਰ ਦਿੰਦੇ ਨੇ। ਪਰ ਜਿਵੇਂ ਜਿਵੇਂ ਉਸ ਦੀ ਉਮਰ ਹੋਰ ਵੱਧਦੀ ਜਾਂਦੀ ਹੈ, ਉਸੇ ਤਰੀਕੇ ਨਾਲ ਜੱਗੂ ਦੀਆਂ ਜਿਹੜੀ ਦਿਲਚਸਪੀਆਂ ਹੁੰਦੀਆਂ ਨੇ, ਅਪਰਾਧਿਕ ਵਾਰਦਾਤਾਂ ਦੇ ਵਿੱਚ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਹਿਲਾਂ ਛੋਟੇ-ਮੋਟੇ ਚੋਰੀ, ਡਕੈਤੀ, ਲੁੱਟ ਖੋਹ ਕਰਨੀ, ਸੁਪਾਰੀ ਦੇ ਕੇ ਕਤਲ ਕਰਵਾਉਣਾ, ਫਿਰ ਹੌਲੀ-ਹੌਲੀ ਨਸ਼ੇ ਦੀ ਤਸਕਰੀ ਕਰਨੀ, ਹਥਿਆਰਾਂ ਦੀ ਸਪਲਾਈ ਕਰਨੀ, ਇਹ ਸਾਰਾ ਕੁਝ ਉਸਦੇ ਹਿੱਸੇ ਆਉਣਾ ਸ਼ੁਰੂ ਹੋ ਗਿਆ। ਤੇ ਜਿਵੇਂ ਜਿਵੇਂ ਉਹ ਅੱਗੇ ਵਧਦਾ ਗਿਆ, ਉਸਦੇ ਦੋਸਤ ਬਣ ਗਏ ਪੰਜਾਬ ਦੇ ਗੁਰੀ ਨਾਂ ਦੇ ਗੈਂਗਸਟਰ ਨਾਲ ਉਸਦੀ ਯਾਰੀ ਪੈ ਜਾਂਦੀ ਹੈ, ਉਸਦੇ ਗੈਂਗ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ। ਉੱਥੋਂ ਸ਼ੁਰੂਆਤ ਹੁੰਦੀ ਹੈ ਇਸਦੇ ਗੈਂਗਸਟਰ ਬਣਨ ਦੀ। ਬੇਸ਼ੱਕ ਪਹਿਲਾਂ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਸੀ, ਪਰ ਜਦੋਂ ਇੱਕ ਗੈਂਗ ਦੇ ਵਿੱਚ ਜੁੜ ਗਿਆ ਤਾਂ ਪਿੱਛੇ ਗੈਂਗਸਟਰ ਲੱਗਣਾ ਸ਼ੁਰੂ ਹੋ ਗਿਆ। ਤਾਂ ਜਿਵੇਂ ਹੀ ਉਸਨੇ ਆਪਣੀ ਐਂਟਰੀ ਇਸ ਕ੍ਰਾਈਮ ਦੀ ਦੁਨੀਆ ਦੇ ਵਿੱਚ ਕੀਤੀ, ਆਪਣਾ ਕਦਮ ਕ੍ਰਾਈਮ ਦੀ ਦੁਨੀਆ ਦੇ ਵਿੱਚ ਰੱਖਿਆ, ਤਾਂ ਉਸਨੇ ਆਪਣਾ ਨਾਮ jaggubhagwanpuria ਰੱਖ ਲਿਆ, ਯਾਨੀ ਕਿ ਆਪਣੇ ਪਿੰਡ ਦਾ ਨਾਮ ਭਗਵਾਨਪੁਰ ਦੇ ਨਾਲ ਨਾਲ ਉਸਨੇ ਮਸ਼ਹੂਰ ਕਰ ਦਿੱਤਾ। jaggubhagwanpuria ਦੇ ਨਾਮ ਨਾਲ ਉਸਨੂੰ ਫਿਰ ਜਾਣਿਆ ਜਾਣ ਲੱਗਾ ਕ੍ਰਾਈਮ ਦੀ ਦੁਨੀਆ ਦੇ ਵਿੱਚ। ਸੋ ਇੱਥੇ ਹੀ ਗੱਲ ਖਤਮ ਨਹੀਂ ਹੁੰਦੀ। ਜਿਵੇਂ ਜਿਵੇਂ ਉਹ ਵਾਰਦਾਤਾਂ ਨੂੰ ਅੰਜਾਮ ਦਿੰਦਾ ਸ਼ੁਰੂ ਹੋ ਜਾਂਦਾ ਹੈ, ਉਸ ਤੋਂ ਬਾਅਦ ਉਸਦੇ ਕੋਲ ਇੰਨਾ ਕੁ ਜ਼ਿਆਦਾ ਪੈਸਾ ਇਕੱਠਾ ਹੋ ਜਾਂਦਾ ਹੈ ਕਿ ਉਹ ਅੱਜ ਪੰਜਾਬ ਦਾ ਸਭ ਤੋਂ ਵੱਡਾ ਗੈਂਗਸਟਰ, ਅਮੀਰ ਗੈਂਗਸਟਰ ਉਸਦੇ ਨਾਂ ਤੇ ਰਿਕਾਰਡ ਬੋਲਦਾ ਹੈ। ਸੂਤਰਾਂ ਦੇ ਮੁਤਾਬਕ ਜੇਕਰ ਗੱਲ ਕਰੀਏ ਤਾਂ ਜੱਗੂ ਭਗਵਾਨਪੁਰੀਏ ਨੇ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਜਿਹੜੇ ਉਸਦੀ ਕਤਲ ਦੇ ਵਿੱਚ ਹਥਿਆਰਾਂ ਦੀ ਸਪਲਾਈ ਕੀਤੀ ਸੀ ਜਾਂ ਫਿਰ ਰਹਿਣ ਦਾ ਸਾਰਾ ਇੰਤਜ਼ਾਮ ਕੀਤਾ ਸੀ ਸ਼ੂਟਰਾਂ ਦਾ, ਤਾਂ ਇੱਕ ਹਥਿਆਰ ਦੇ 5 ਲੱਖ ਰੁਪਏ jaggubhagwanpuria ਨੇ ਲਏ ਸਨ। ਉਹ jaggubhagwanpuria ਜਿਹੜਾ ਕਿ ਕਦੇ lawrencebisnoi ਤੇ ਗੋਲਡੀ ਬਰਾੜ ਨਾਲ ਵੀ ਉਸਦੀ ਯਾਰੀ ਸੀ, ਜੇਲ੍ਹ ਦੇ ਵਿੱਚ ਵੀ ਇਕੱਠੇ ਰਹੇ, ਪਰ ਵਾਰਦਾਤਾਂ ਤੋਂ ਬਾਅਦ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਦੋਨਾਂ ਦੇ ਵਿਚਕਾਰ ਇੱਕ ਫੁੱਟ ਪੈ ਜਾਂਦੀ ਹੈ। ਫੁੱਟ ਕਿਉਂ ਪੈਂਦੀ ਹੈ ਕਿ ਜਦੋਂ ਪੁਲਿਸ ਦੇ ਵੱਲੋਂ ਇੱਕ ਕਾਲ ਰਿਕਾਰਡਿੰਗ ਪੇਸ਼ ਕੀਤੀ ਜਾਂਦੀ ਹੈ, ਕਾਲ ਰਿਕਾਰਡਿੰਗ ਦੇ ਵਿੱਚ ਗੱਲ ਸਾਹਮਣੇ ਆਉਂਦੀ ਹੈ ਕਿ ਦੋਨਾਂ ਦੇ ਵਿਚਕਾਰ ਗੱਲਬਾਤ ਹੋਈ ਸੀ ਕਤਲ ਨੂੰ ਲੈ ਕੇ, ਪਰ ਜਦ ਕਿ lawrencebisnoi ਨੂੰ ਇਸ ਦਾ ਸ਼ੱਕ ਹੈ ਕਿ ਉਹ ਸਾਰੇ ਸਬੂਤ jaggubhagwanpuria ਨੇ ਹੀ ਪੁਲਿਸ ਦੇ ਹਵਾਲੇ ਕੀਤੇ ਨੇ ਤੇ ਪੁਲਿਸ ਨੂੰ ਦੱਸਿਆ। ਜਦ ਕਿ ਇਸ ਗੱਲ ਤੋਂ ਬਾਅਦ ਦੋਨਾਂ ਦੇ ਵਿਚਕਾਰ ਦਰਾਰ ਪੈਦਾ ਹੋ ਜਾਂਦੀ ਹੈ ਤੇ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਨੇ।
ਉੱਥੇ ਹੀ ਗੱਲ ਜੇਕਰ ਇਸ ਦੇ ਗੈਂਗ ਦੀ ਕਰੀਏ ਤਾਂ ਅੱਜ ਵੀ ਬੇਸ਼ੱਕ ਇਹ ਜੇਲ੍ਹ ਦੇ ਵਿੱਚ ਬੰਦ ਹੈ, ਪਰ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਸ ਤੋਂ ਪੁੱਛਗਿੱਛ ਕੀਤੀ ਗਈ ਸੀ। ਉਸ ਤੋਂ ਬਾਅਦ ਇਸ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਮਾਮਲਾ ਲਗਾਤਾਰ ਚੱਲ ਰਿਹਾ ਕਿਉਂਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਇੱਕ ਵਾਰ ਫਿਰ ਤੋਂ ਹਾਈਲਾਈਟ ਹੁੰਦਾ, ਸੁਰਖੀਆਂ ਦੇ ਵਿੱਚ ਆਉਂਦਾ ਜੱਗੂ ਭਗਵਾਨਪੁਰੀਆ, ਤਾਂ ਹਰ ਇੱਕ ਦੀ ਜ਼ੁਬਾਨ ਤੇ ਜੱਗੂ ਭਗਵਾਨਪੁਰੀਆ ਦਾ ਨਾਮ ਗੂੰਜ ਜਾਂਦਾ। ਸੋ ਇਸੇ ਕਰਕੇ ਜਿਹੜੇ ਹਥਿਆਰਾਂ ਦੀ ਗੱਲ ਕੀਤੀ, ਕਿਉਂਕਿ ਇਸਨੇ ਸ਼ੁਰੂ ਤੋਂ ਹੀ ਜਦੋਂ ਇਸਨੇ ਆਪਣੀ ਹੋਸ਼ ਸੰਭਾਲਣੀ ਸ਼ੁਰੂ ਕੀਤੀ, ਥੋੜ੍ਹੀ ਜਿਹੀ ਇਸਨੂੰ ਸਮਝ ਆਈ, ਤਾਂ ਉਸ ਤੋਂ ਬਾਅਦ ਇਸ ਦੀ ਜਿਹੜੀ ਰੁਚੀ ਸੀ ਉਹ ਕਬੱਡੀ ਵੱਲ ਘੱਟ ਤੇ ਕ੍ਰਾਈਮ ਦੀ ਦੁਨੀਆ ਵੱਲ ਜ਼ਿਆਦਾ ਵੱਧ ਗਈ। ਤੇ ਜਿਵੇਂ ਹੀ ਇਸਨੇ ਗੁਰੀ ਗੈਂਗ ਦੇ ਵਿੱਚ ਆਪਣਾ ਨਾਮ ਸ਼ਾਮਿਲ ਕੀਤਾ, ਉਸ ਦੇ ਵਿੱਚ ਹੱਥ ਮਿਲਾਇਆ, ਤਾਂ ਇਸ ਦੇ ਵੱਲੋਂ ਰੈਕੀ ਕਰਨੀ, ਸੁਪਾਰੀ ਲੈ ਕੇ ਕਤਲ ਕਰਵਾਉਣੇ, ਹਥਿਆਰਾਂ ਦੀ ਤਸਕਰੀ, ਕਿਉਂਕਿ ਹਥਿਆਰ ਇਹ ਪਾਕਿਸਤਾਨ ਤੋਂ ਮੰਗਵਾਉਂਦਾ ਜਾਂ ਫਿਰ ਵਿਦੇਸ਼ਾਂ ਤੋਂ ਹਥਿਆਰ ਮੰਗਵਾ ਕੇ ਸਪਲਾਈ ਕਰਦਾ। ਸੋ ਇੱਕ ਹਥਿਆਰ ਦੀ ਕੀਮਤ 5 ਲੱਖ ਰੁਪਏ ਇਸ ਦੇ ਵੱਲੋਂ ਵਸੂਲੀ ਜਾਂਦੀ ਹੈ। ਇੰਨੇ ਜ਼ਿਆਦਾ ਕਰੋੜਾਂ ਅਰਬਾਂ ਰੁਪਏ ਇਕੱਠੇ ਕਰਨ ਤੋਂ ਬਾਅਦ ਅੱਜ ਵੀ ਇਸ ਦਾ ਸ਼ਰੇਆਮ ਨੈਟਵਰਕ ਚੱਲ ਰਿਹਾ ਹੈ। ਇਸ ਦੇ ਬੰਦੇ, ਜਿਹੜਾ ਇਸ ਦਾ ਗੈਂਗ ਹੈ, ਉਹ ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਜੇਲ੍ਹ ਦੇ ਵਿੱਚੋਂ ਬੈਠ ਕੇ ਕਤਲ ਕਰਵਾਉਂਦੇ ਨੇ, ਰੇਕੀ ਕੀਤੀ ਜਾਂਦੀ ਹੈ, ਹਥਿਆਰਾਂ ਦੀ ਸਪਲਾਈ ਤੱਕ ਹੁੰਦੀ ਹੈ। ਸੋ ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਇਸ ਨੂੰ ਪੰਜਾਬ ਦਾ ਸਭ ਤੋਂ ਅਮੀਰ ਗੈਂਗਸਟਰ ਦੇ ਵਜੋਂ ਜਾਣਿਆ ਜਾਂਦਾ। ਬਹੁਤ ਸਾਰੀਆਂ ਜਾਇਦਾਦਾਂ, ਬਹੁਤ ਸਾਰਾ ਪੈਸਾ ਇਸਨੇ ਇਕੱਠਾ ਕਰ ਲਿਆ ਤੇ ਬਹੁਤ ਐਸ਼ ਵੀ ਕੀਤੀ, ਪਰ ਹੁਣ ਜੇਲ੍ਹ ਦੇ ਵਿੱਚ ਬੰਦ ਹੈ। ਸੋ ਇਸ ਦਾ ਗੈਂਗ ਲਗਾਤਾਰ ਐਕਟਿਵ ਹੈ, ਕੰਮ ਕਰ ਰਿਹਾ ਹੈ। ਕਿਸੇ ਦੀ ਕਤਲ ਹੁੰਦਾ ਤਾਂ ਕਿਸੇ ਨਾ ਕਿਸੇ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ, ਬੇਸ਼ੱਕ lawrencebisnoi ਹੋਵੇ ਜਾਂ ਫਿਰ ਗੋਲਡੀ ਬਰਾੜ ਹੋਵੇ, jaggubhagwanpuria ਹੋਵੇ। ਹੁਣ ਇਹਨਾਂ ਦੋਨਾਂ ਦੀ ਜਿਹੜੀ ਦੁਸ਼ਮਣੀ ਹੈ ਉਹ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਸ਼ੁਰੂ ਹੁੰਦੀ ਹੈ। ਪੁਲਿਸ ਨੂੰ lawrencebisnoi ਨੂੰ ਸ਼ੱਕ ਹੈ ਕਿ ਇਸ ਦੇ ਵੱਲੋਂ ਸਾਰੇ ਖੁਲਾਸੇ ਕੀਤੇ ਗਏ ਨੇ, ਜਦਕਿ ਇਸ ਦੇ ਵੱਲੋਂ ਵੀ ਪੋਸਟਾਂ ਪਾ ਕੇ ਆਪਣੀ ਸਫਾਈ ਦਿੱਤੀ ਗਈ ਹੈ। ਇਹ ਲਗਾਤਾਰ ਜਿਹੜੀ ਗੈਂਗਵਾਰ ਤਕਰਾਰ ਹੈ ਹੁਣ ਵੱਧਦੀ ਜਾ ਰਹੀ ਹੈ। ਸੋ ਅੱਜ ਦੀ ਖਾਸ ਰਿਪੋਰਟ ਦੇ ਵਿੱਚ ਇੰਨਾ ਹੀ ਕਿ jaggubhagwanpuria ਕਿਸ ਤਰੀਕੇ ਨਾਲ ਪੰਜਾਬ ਦਾ ਸਭਤੋਂ ਅਮੀਰ ਗੈਂਗਸਟਰ ਬਣਿਆ। ਬੇਸ਼ੱਕ ਜੇਲ੍ਹ ਦੇ ਵਿੱਚ ਹੈ, ਸਖਤ ਕਾਨੂੰਨ ਹੈ, ਪਰ ਫਿਰ ਵੀ ਕਾਨੂੰਨ ਦੀਆਂ ਧੱਜੀਆਂ ਸ਼ਰੇਆਮ ਉਡਾਈਆਂ ਜਾਂਦੀਆਂ ਨੇ। ਜੇਲ੍ਹਾਂ ਦੇ ਵਿੱਚ ਫੋਨ ਬਰਾਮਦ ਹੁੰਦੇ ਨੇ, ਰੈਕੀ ਕਰਵਾਈ ਜਾਂਦੀ ਹੈ, ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਮਾਮਲਾ ਫਿਰ ਤੋਂ ਹਾਈਲਾਈਟ ਹੋ ਜਾਂਦਾ ਹੈ ਤੇ ਇੱਕ ਵਾਰ ਫਿਰ ਹਾਈਲਾਈਟ ਹੁੰਦਾ ਹੈ ਜਦੋਂ ਕਿ ਇਹਨਾਂ ਦੋਨਾਂ ਦੀ ਦੁਸ਼ਮਣੀ ਪੈਂਦੀ ਹੈ, ਜਦਕਿ ਲਾਰੈਂਸ ਅਤੇ jaggubhagwanpuria ਆਪਸ ਦੇ ਵਿੱਚ ਦੁਸ਼ਮਣ ਬਣ ਜਾਂਦੇ ਨੇ, ਫਿਰ ਤੋਂ ਸੁਰਖੀਆਂ ਦੇ ਵਿੱਚ ਆਉਂਦੇ ਨੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਪੰਜਾਬ ਦੇ ਵਿੱਚ ਜਿਹੜਾ ਇਹ ਗੈਂਗਵਾਰ ਹੈ, ਇਹ ਗੈਂਗ ਕਦੋਂ ਖਤਮ ਹੋਣਗੇ, ਪੰਜਾਬ ਦਾ ਮਾਹੌਲ ਫਿਰ ਤੋਂ ਕਦੋਂ ਸੁਖਾਵਾਂ ਬਣੇਗਾ, ਪੰਜਾਬ ਦੇ ਲੋਕ ਕਦੋਂ ਬੇਖੌਫ ਹੋ ਕੇ ਰਹਿਣਗੇ ਅਤੇ ਪੰਜਾਬ ਮੁੜ ਤੋਂ ਸੋਨੇ ਦੀ ਚਿੜੀ ਬਣੇਗਾ।